ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕਿਆ ਹਾਂ ਕਿ ਬਲਕਾਰ ਸਿੰਘ ਸਿੱਧੂ ਨੇ ਜਿਹੜੀ ਸ਼ਬਦਾਵਲੀ ਬੋਲੀ ਸੀ, ਉਹਦੀ ਆਡੀਓ ਵਾਇਰਲ ਹੋ ਚੁੱਕੀ ਸੀ। ਦਰਅਸਲ ਉਹਨਾਂ ਨੇ ਇੱਕ ਮਾਫੀ ਮੰਗੀ ਹੈ, ਉਹਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ। ਔਰ ਉਸ ਤੋਂ ਬਾਅਦ ਇੱਕ ਪਾਸੇ ਐਸਜੀਪੀਸੀ ਨੇ ਸਵਾਲ ਚੱਕਤੇ ਕਿ ਭਾਈ ਇਹਨੂੰ ਮੁਆਫੀ ਮੰਗਣੀ ਚਾਹੀਦੀ ਹੈ, ਦੂਜੇ ਪਾਸੇ ਉਹਨਾਂ ਨੇ ਪੱਗ ਤੇ ਟਿੱਪਣੀ ਕੀਤੀ ਸੀ, ਇਸ ਕਰਕੇ ਉਹਨਾਂ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ ਸੀ। ਔਰ ਤੀਸਰੀ ਖਬਰ ਨਾਲ ਜੁੜ ਜਾਂਦੀ ਹੈ ਕੁਲਤਾਰ ਸਿੰਘ ਸੰਧਵਾਂ ਦੀ, ਜਿਹਨੂੰ ਗੁੱਲੀ ਘੜ ਕਿਹਾ ਗਿਆ, ਯਾਨੀ ਆਪਣੇ ਹੀ ਇੱਕ ਬਹੁਤ ਵੱਡੇ ਲੀਡਰ ਨੂੰ, ਯਾਨੀ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ, ਕੁਲਤਾਰ ਸਿੰਘ ਸੰਧਵਾਂ। ਤਾਂ ਹੁਣ ਬਲਕਾਰ ਸਿੰਘ ਸਿੱਧੂ ਨੇ ਮਾਫੀ ਕਿਵੇਂ ਮੰਗੀ ਹੈ ਔਰ ਮਾਫੀ ਮੰਗਦੇ ਬਾਅਦ ਵੀ ਇੱਕ ਵਿਵਾਦ ਖੜਾ ਕਰ ਗਏ ਨੇ, ਬਹੁਤ ਵੱਡਾ ਵਿਵਾਦ ਹੈ। ਤੁਹਾਡੇ ਸਾਹਮਣੇ ਮੈਂ ਇਹ ਵੀਡੀਓ ਦਿਖਾਉਣ ਜਾ ਰਿਹਾ। ਔਰ ਉਸ ਤੋਂ ਬਾਅਦ ਮੰਗ ਉੱਠਦੀ ਹੈ ਪੰਜਾਬ ਦੇ ਵਿੱਚੋਂ ਮਹਿਲਾਵਾਂ ਦੀ ਕਿ ਇਹਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਸੀਐਮ ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਦੁਆਰਾ ਲਾਹਨਤਾਂ ਪਾਈਆਂ ਜਾਂਦੀਆਂ ਨੇ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਆਪਣੇ ਇਸ ਐਮਐਲਏ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ ਔਰ ਦੂਜਾ ਨੰਬਰ ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਜਿਹੜੇ ਪੱਤਰਕਾਰ ਨੇ ਇਹਦੀ ਵੀਡੀਓ ਯਾਨੀ ਆਡੀਓ ਚਲਾਈ ਸੀ, ਉਸ ਬੰਦੇ ਦੇ ਉੱਤੇ ਇਹਨਾਂ ਨੇ ਪਰਚਾ ਕਰਵਾ ਦਿੱਤਾ ਸੀ। ਉਹ ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਵੇਖੀ ਹੋਣੀ ਆ ਵੀਡੀਓ, ਉਹ ਪਰਚਾ ਰੱਦ ਹੋ ਚੁੱਕਿਆ। ਔਰ ਜਿਹੜਾ ਬਲਕਾਰ ਸਿੰਘ ਸਿੱਧੂ ਨੇ ਆ ਹੁਣ ਮਾਫੀ ਮੰਗ ਰਹੇ ਨੇ ਔਰ ਮਾਫੀ ਮੰਗਦੇ ਸਮੇਂ ਵੀ ਇੱਕ ਵਿਵਾਦ ਖੜਾ ਕਰ ਗਏ ਨੇ ਬਹੁਤ ਵੱਡਾ, ਹੋਰ ਵੀ ਤਾਣੀ ਉਲਝਾ ਦਿੱਤੀ ਆ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਸੰਚਾਲਕ ਸਰਦਾਰ ਹਰਜੀਤ ਸਿੰਘ ਜੀ ਰਾਮਗੜ੍ਹੀਆ ਸਾਹਿਬ ਕੋਲ ਪਹੁੰਚੇ ਹਾਂ, ਜੋ ਪਿਛਲੇ ਦਿਨੀਂ ਇੱਕ ਮੇਰੀ ਆਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਆ। ਉਹ ਆਵਾਜ਼ ਆ ਜਿਹੜੀ ਕਿਸੇ ਸ਼ਰਾਰਤੀ ਅਨਸਰਾਂ ਨੇ ਜਾਂ ਬਣਾਈ ਜਾਂ ਕਿੱਦਾਂ, ਪਰ ਫਿਰ ਵੀ ਮੈਨੂੰ ਇਹ ਠੇਸ ਪਹੁੰਚੀ ਵੀ ਰਾਮਗੜ੍ਹੀਆ ਬਰਾਦਰੀ ਜਾਂ ਸਾਡੇ ਪੰਜਾਬੀਆਂ ਦੀ, ਬਾਕੀ ਜਾਂ ਭੈਣ ਭਰਾਵਾਂ ਨੂੰ ਇਹ ਦੁੱਖ ਲੱਗਿਆ ਹੋਊ ਵੀ ਬਲਕਾਰ ਸਿੰਘ ਦੀ ਆਵਾਜ਼ ਆ। ਜਾਣੇ ਅਣਜਾਣੇ ਜੇ ਮੈਥੋਂ ਕੋਈ ਗਲਤੀ ਹੋਈ ਆ ਤਾਂ ਸਾਰੇ ਰਾਮਗੜ੍ਹੀਆ ਪਰਿਵਾਰ, ਸਾਡੇ ਪੰਜਾਬੀ, ਸਾਡੇ ਭੈਣ ਭਰਾ ਮੈਨੂੰ ਮਾਫ ਕਰਨਗੇ, ਕਿਉਂਕਿ ਮੈਂ ਮਾਫੀ ਚਾਹੁੰਦਾ। ਅਸੀਂ ਕਲਾਕਾਰ ਬੰਦੇ ਆ, ਬੜੇ ਲੰਬੇ ਸਮੇਂ ਤੋਂ ਅਸੀਂ ਤੁਹਾਡਾ ਦਿੱਤਾ ਹੀ ਖਾਂਦੇ ਆ। ਧੰਨਵਾਦ, ਆਸ ਕਰਦਾ ਤੁਸੀਂ ਮੈਨੂੰ ਮਾਫ ਕਰੋਗੇ। ਸਤਿ ਸ਼੍ਰੀ ਅਕਾਲ।
ਤਾਂ ਸੁਣ ਲਿਆ ਪੰਜਾਬੀਓ, ਜਿਹੜਾ ਐਮਐਲਏ ਕੱਲ ਧੀਆਂ ਨੂੰ, ਪੰਜਾਬ ਦੀਆਂ ਮਾਵਾਂ ਨੂੰ ਔਰ ਆਪਣੇ ਹੀ ਲੀਡਰ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਨੂੰ ਕਹਿੰਦਾ ਇਹ ਤਾਂ ਗੁੱਲੀ ਘੜ ਨੇ, ਯਾਨੀ ਉਹਨਾਂ ਦੀ ਬਰਾਦਰੀ ਹੋਣੀ ਹੈ ਦਖਾਨ। ਆਪਾਂ ਬਰਾਦਰੀ ਤੇ ਟਿੱਪਣੀ ਨਹੀਂ ਕਰਨੀ, ਕਿਉਂਕਿ ਅਕਸਰ ਵੇਖਿਆ ਤੁਸੀਂ ਪਹਿਲਾਂ ਵੀ ਕਿ ਬਰਾਦਰੀ ਦੇ ਉੱਤੇ ਟਿੱਪਣੀ ਕਰਨੀ ਬੜੀ ਮਹਿੰਗੀ ਪੈਂਦੀ ਹੈ। ਸੋ ਇਹਨਾਂ ਨੂੰ ਪੈ ਚੁੱਕੀ ਹੈ। ਹੁਣ ਦੂਜੇ ਮਸਲੇ ਤੇ ਆ ਜਾਓ, ਜਿਹੜਾ ਕਿ ਲੋਕ ਤਾਂ ਇਹ ਵੀ ਕਹਿ ਰਹੇ ਸੀ ਵੀ ਮਾਫੀ ਵੀ ਮੰਗਾਉਣੀ ਹੈ, ਪਰਚਾ ਵੀ ਦਰਜ ਕਰਾਉਣਾ ਹੈ ਤੇ ਪਾਰਟੀ ਦੇ ਵਿੱਚੋਂ ਇਹਨੂੰ ਬਾਹਰ ਵੀ ਕਢਵਾ ਦੇਣਾ।
ਤਾਂ ਮਸਲਾ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਆ ਗਿਆ ਕਿ ਸੀਐਮ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ, ਇੱਕ ਆਪਣੇ ਇਸ ਐਮਐਲਏ ਨੂੰ ਪਾਰਟੀ ਦੇ ਵਿੱਚੋਂ ਬੇਦਖਲ ਕਰ ਦੇਣਗੇ, ਕਿਉਂਕਿ ਵੇਖਣਾ ਇਹੀ ਆ ਵੀ ਪੰਜਾਬ ਦੀਆਂ ਮਾਵਾਂ ਨੂੰ, ਇੱਕ ਪਾਸੇ ਭੈਣਾਂ ਨੂੰ ਬਹੁਤ ਸਾਰੀ ਗੰਦੀ ਸ਼ਬਦਾਵਲੀ ਇਹ ਯੂਜ਼ ਕੀਤੀ ਹੈ। ਮੈਂ ਦੁਬਾਰਾ ਵੀ ਦੱਸ ਦਿੰਦਾ, ਕਹਿੰਦਾ ਸੀ ਕਿ ਲੋਕ ਆਪਣੀਆਂ ਮਾਵਾਂ ਭੈਣਾਂ ਨੂੰ, ਯਾਨੀ ਆਪਣੀਆਂ ਜਨਾਨੀਆਂ ਨੂੰ, ਇਹ ਸ਼ਬਦ ਯੂਜ਼ ਕੀਤਾ ਸੀ, ਆਪਣੀਆਂ ਜਨਾਨੀਆਂ ਨੂੰ ਸਾਡੇ ਕੋਲੇ ਛੱਡ ਜਾਂਦੇ ਨੇ। ਤਾਂ ਇੱਕ ਔਰਤ ਨੇ, ਪੰਜਾਬ ਦੀ ਧੀ ਭੈਣ ਨੇ ਇਹਨੂੰ ਜਵਾਬ ਵੀ ਦਿੱਤਾ ਸੀ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਉਹ ਕਹਿੰਦੀ ਸੀ ਕਿ ਤੇਰੇ ਘਰੇ ਔਰਤਾਂ ਨਹੀਂ ਹੈਗੀਆਂ? ਤੇਰੇ ਮਾਂ ਵੀ ਹੈਗੀ ਆ, ਤੇਰੇ ਭੈਣ ਵੀ ਹੈਗੀ ਆ, ਤੇ ਜਦੋਂ ਤੁਸੀਂ ਜਾਂਦੇ ਹੋ ਕਿਤੇ, ਫਿਰ ਤੁਸੀਂ ਕਿਸੇ ਵੱਡੇ ਲੀਡਰ ਕੋਲੇ ਛੱਡ ਕੇ ਜਾਂਦੇ ਹੋ ਆਪਦੀਆਂ ਮਾਵਾਂ ਭੈਣਾਂ ਨੂੰ। ਇਹ ਗੱਲ ਬੋਲੀ ਸੀ ਉਸ ਮਤਲਬ ਭੈਣ ਨੇ, ਜਿਹੜੀ ਪੰਜਾਬ ਦੇ ਵਿੱਚੋਂ ਵਾਇਰਲ ਵੀ ਹੋ ਰਹੀ ਹੈ। ਔਰ ਪੰਜਾਬ ਦਾ ਮੁੱਖ ਮੰਤਰੀ ਕੀ ਇੱਕ ਐਮਐਲਏ ਦੇ ਪਿੱਛੇ ਪੂਰੀ ਪਾਰਟੀ ਡੇਗ ਸਕਦਾ? ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਅੱਗੇ ਤੋਂ ਉਹ ਲੈ ਕੇ ਆਉਣਾ ਚਾਹੁੰਦੇ ਨੇ, ਕੀ ਉਹ ਐਮਐਲਏ ਬਲਕਾਰ ਸਿੰਘ ਸਿੱਧੂ ਨੂੰ ਦਰਖਾਸਤ ਕਰ ਸਕਦੇ ਨੇ, ਪਾਰਟੀ ਦੇ ਵਿੱਚੋਂ ਅਸਤੀਫਾ ਲੈ ਸਕਦੇ ਨੇ ਉਹਦਾ? ਇਹ ਦੇਖਣ ਵਾਲੀ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀਆਂ ਮਾਵਾਂ ਨੂੰ ਵੇਖ ਕੇ, ਭੈਣਾਂ ਨੂੰ ਵੇਖ ਕੇ, ਔਰ ਦੂਜੇ ਪਾਸੇ ਬਰਾਬਰ ਧਿਰ ਦੇ ਵਿੱਚ ਬਹੁਤ ਵੱਡੇ ਅਹੁਦੇ ਦੇ ਉੱਤੇ ਜਿਹੜੇ ਕਿ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ, ਕੀ ਉਹਨਾਂ ਦਾ ਪੱਖ ਪੂਰ ਲੈਣਗੇ? ਕਿਉਂਕਿ ਗੱਲ ਸੱਚ ਹੈ। ਇਹਨੇ ਇਹ ਗੱਲ ਕਹੀ ਹੈ ਬਲਕਾਰ ਸਿੰਘ ਸਿੱਧੂ ਨੇ, ਕਹਿੰਦਾ ਆਡੀਓ ਮੇਰੀ ਹੈ ਨਹੀਂ। ਫਿਰ ਕਹਿੰਦਾ ਜੇ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ ਹੈ ਤਾਂ ਮੈਨੂੰ ਮਾਫ ਕਰ ਦਿਓ। ਇਹਦਾ ਮਤਲਬ ਆਡੀਓ ਉਹਦੀ ਹੈ। ਫੇਰ ਵੀ ਯਾਨੀ ਹਲੇ ਮਸਾਲਾ ਲਾ ਕੇ ਗਿਆ, ਮਾਫੀ ਮੰਗ ਕੇ ਵੀ ਮਾਫੀ ਨਹੀਂ ਮੰਗੀ। ਦਰਅਸਲ ਉਹਨੇ ਇੱਕ ਸਿਰਫ ਆਪਣਾ ਖਹਿੜਾ ਛਡਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੰਜਾਬ ਦੀ ਜਨਤਾ, ਪੰਜਾਬ ਦੇ ਸਾਰੇ ਲੋਕ ਇਹ ਗੱਲਾਂ ਨੂੰ ਜਾਣਦੇ ਨੇ ਕਿ ਇਹ ਸਾਰੀ ਨਾਟਕਬਾਜ਼ੀ ਖੇਡ ਕੇ ਗਿਆ ਔਰ ਹਾਲੇ ਵੀ ਇਹਦਾ ਪਿੱਛਾ ਨਹੀਂ ਛੱਡਣਗੇ। ਉਹ ਕਹਿੰਦੇ ਨੇ ਕਿ ਜਿਹੜਾ ਪਰਚਾ ਮਨਿੰਦਰ ਸਿੰਘ ਸਿੱਧੂ ਤੇ ਹੋਇਆ, ਇੱਕ ਪੱਤਰਕਾਰ ਆ ਲੋਕ ਆਵਾਜ਼ ਟੀਵੀ ਦਾ, ਇਹੀ ਪਰਚਾ ਵਾਪਸ ਬਲਕਾਰ ਸਿੰਘ ਸਿੱਧੂ ਤੇ ਹੋਣਾ ਚਾਹੀਦਾ। ਕਿਉਂ ਹੋਣਾ ਚਾਹੀਦਾ? ਕਿਉਂਕਿ ਅੱਗੇ ਤੋਂ ਕੋਈ ਹੋਰ ਐਮਐਲਏ ਜਾਂ ਕੋਈ ਹੋਰ ਐਮਪੀ ਜਾਂ ਕੋਈ ਵੀ ਨੇਤਾ ਕਿਸੇ ਵੀ ਪਾਰਟੀ ਦਾ ਚਾਹੇ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹ ਰਿਕਾਰਡ ਕਾਇਮ ਹੋ ਜਾਣਾ, ਇੱਕ ਇਹ ਸਿੱਖ ਮਿਲਣੀ ਹੈ ਪੰਜਾਬ ਦੇ ਵਿੱਚ ਕਿ ਜੇਕਰ ਕੋਈ ਸਾਡੀਆਂ ਮਾਵਾਂ ਭੈਣਾਂ ਦੇ ਪ੍ਰਤੀ ਜਾਂ ਫਿਰ ਆਪਣੇ ਲੀਡਰਾਂ ਦੇ ਪ੍ਰਤੀ ਉਹਨਾਂ ਦੀ ਜਾਤੀ ਪਰਖਦਾ, ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨੇਤਾ ਐਸਾ ਨਾ ਕਰ ਪਾਵੇ। ਇਸ ਕਰਕੇ ਇਹਦੇ ਉੱਤੇ ਐਕਸ਼ਨ ਵੀ ਹੋਣਾ ਚਾਹੀਦਾ, ਇਹਦੇ ਤੇ ਪਰਚਾ ਹੋਣਾ ਚਾਹੀਦਾ ਔਰ ਦੂਸਰੇ ਪਾਸੇ ਪਰਚਾ ਬੜਾ ਜ਼ਬਰਦਸਤ ਹੋਣਾ, ਕਿਉਂਕਿ ਇੱਕ ਪਾਸੇ ਜਦੋਂ ਕਿਸੇ ਦੀ ਜਾਤੀ ਪਰਖੀ ਜਾਂਦੀ ਹੈ, ਉਹਦਾ ਪਰਚਾ ਐਸਾ ਹੁੰਦਾ ਬੰਦਾ ਨਿਕਲਦਾ ਹੀ ਨਹੀਂ।
ਔਰ ਇਹਦੇ ਤੇ ਤਾਂ ਪਰਚੇ ਬਹੁਤ ਸਾਰੇ ਹੋ ਸਕਦੇ ਨੇ। ਇੱਕ ਧਾਰਾ ਪੱਗ ਦੀ ਲੱਗ ਸਕਦੀ ਹੈ, ਇੱਕ ਧਾਰਾ ਮਾਵਾਂ ਭੈਣਾਂ ਨੂੰ ਗਾਲਾਂ ਕੱਢਣ ਦੀ ਲੱਗ ਸਕਦੀ ਹੈ, ਇੱਕ ਧਾਰਾ ਕੁਲਤਾਰ ਸਿੰਘ ਸੰਧਵਾਂ ਦੀ ਜਾਤੀ ਪਰਖਣ ਦੀ ਲੱਗ ਸਕਦੀ ਹੈ। ਜੇਕਰ ਕੋਈ ਵੱਡੇ ਪੱਧਰ ਤੇ ਐਕਸ਼ਨ ਲੈਂਦਾ, ਜੇਕਰ ਭਾਈ ਇਹਨੂੰ ਗੱਲ ਨੂੰ ਘੋਲ ਕੇ ਪਾਣੀ ਦੇ ਵਿੱਚ ਐਂ ਥੱਲੇ ਡੋਲ੍ਹ ਦੇਣਾ, ਉਹ ਗੱਲ ਵੱਖਰੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹੀ ਹੈ ਕਿ ਭਗਵੰਤ ਮਾਨ ਵੇਖਾਂਗੇ ਕਿ ਇਹਨਾਂ ਦੇ ਉੱਤੇ ਐਕਸ਼ਨ ਲੈਂਦੇ ਆ ਜਾਂ ਨਹੀਂ ਲੈਂਦੇ। ਤਾਂ ਇੰਨਾ ਹੀ ਕਹਿੰਦੇ ਹੋਏ ਮੈਂ ਇਸ ਵੀਡੀਓ ਨੂੰ ਸਮਾਪਤ ਕਰਨਾ, ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।